ਕਲਯੁਗ ਦੇ ਵਿੱਚ ਸਾਰਾ ਕੁਝ ਤਹਿਸ ਨਹਿਸ ਹੋਵੇਗਾ, ਇੱਥੋਂ ਤੱਕ ਕਿ ਘਰ ਦੇ ਵਿੱਚ ਇੱਕ ਦੂਜੇ ਨੂੰ ਦੇਖਣਾ ਵੀ ਕੋਈ ਪਸੰਦ ਨਹੀਂ ਕਰੇਗਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇੰਨਾ ਜ਼ਿਆਦਾ ਤੁਹਾਡੇ ਤੇ ਹਾਵੀ ਹੋ ਜਾਵੇਗਾ ਕਿ ਕੋਈ ਵੀ ਰਿਸ਼ਤਾ ਆਪਣਾ ਨਹੀਂ ਲੱਗੇਗਾ। ਇਸ ਤੋਂ ਬਚਣ ਦਾ ਤੇ ਇਸ ਦਾ ਕਾਰਨ ਕੀ ਹੈ, ਆਓ ਆਪਾਂ ਜਾਣਦੇ ਹਾਂ। ਵੀਡੀਓ ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਕਲਯੁਗ ਰਥ ਅਗਨ ਕਾ ਕੂੜ ਹੋਵੈ ਰਥਵਾਹੋ। ਤੁਸੀਂ ਦੇਖ ਹੀ ਰਹੇ ਹੋ ਕਿ ਕਲਯੁਗ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ। ਮੇਰੀ ਇਸ ਕਹਿਣ ਦਾ ਸ਼ਬਦ ਦਾ ਭਾਵ ਹੈ ਕਿ ਜਿਹੜਾ ਕਲਯੁਗ ਹੈ ਨਾ, ਗੁਰੂ ਸਾਹਿਬ ਜੀ ਨੇ ਸ੍ਰੀ ਗੁਰੂ ਗ੍ਰੰਥ ਦੇ ਸਾਹਿਬ ਜੀ ਦੇ ਵਿੱਚ ਵੀ ਲਿਖਿਆ ਹੈ। ਜਿਹੜੀ ਮੈਂ ਤੁਹਾਨੂੰ ਇਹ ਤੁਕ ਦੱਸੀ ਹੈ, ਬੋਲੀ ਹੈ, ਇਹ ਆਸਾ ਦੀ ਵਾਰ ਦਾ ਜਦੋਂ ਕੀਰਤਨ ਕਰਦੇ ਹਾਂ ਉਸ ਦੇ ਵਿੱਚ ਸ਼ਬਦ ਆਉਂਦੇ ਨੇ। ਤੁਸੀਂ ਆਸਾ ਦੀ ਵਾਰ ਦਾ ਅਰਥ ਤੁਸੀਂ ਕਰ ਲਓਗੇ ਨਾ, ਤਾਂ ਤੁਹਾਨੂੰ ਪਤਾ ਚੱਲ ਜਾਏਗਾ ਕਿ ਜੋ ਕੁਝ ਵੀ ਇਹ ਕਲਯੁਗ ਦੇ ਵਿੱਚ ਹੋ ਰਿਹਾ ਹੈ, ਇਹ ਗੁਰੂ ਸਾਹਿਬ ਜੀ ਬਹੁਤ ਸਮਾਂ ਪਹਿਲਾਂ ਲਿਖ ਕੇ ਜਾ ਚੁੱਕੇ ਨੇ। ਜਿਹੜਾ ਕਹਿੰਦੇ ਛੋਟੀ ਜਿਹੀ ਗੱਲ ਦਾ ਕ੍ਰੋਧ ਆਉਣਾ, ਗੁੱਸਾ ਆਉਣਾ, ਕਹਿੰਦੇ ਜਿਹੜਾ ਕਲਯੁਗ ਦਾ ਰਥ ਹੈ ਨਾ, ਰਥ ਕਹਿੰਦੇ ਨੇ ਜਿਵੇਂ ਆਪਾਂ ਅੱਜ ਕੱਲ੍ਹ ਗੱਡੀਆਂ ਨੇ, ਅੱਗੇ ਗੱਡੇ ਹੁੰਦੇ ਸੀ, ਰਥ ਹੁੰਦੇ ਸੀਗੇ, ਬਜ਼ੁਰਗਾਂ ਤੋਂ ਤੁਸੀਂ ਸੁਣਿਓ ਤੁਹਾਨੂੰ ਪਤਾ ਚੱਲ ਜਾਏਗਾ ਉਸ ਗੱਲ ਦਾ। ਕਹਿੰਦੇ ਉਹ ਹੈਗਾ ਤੇ ਉਹਨੂੰ ਹੱਕਣ ਵਾਲਾ ਜਿਵੇਂ ਕਹਿੰਦੇ ਜੁੜ ਕੇ, ਜਿਵੇਂ ਅੱਜ ਕੱਲ੍ਹ ਗੱਡੀਆਂ ਤਾਂ ਪੈਟਰੋਲ ਡੀਜ਼ਲਾਂ ਤੇ ਚੱਲਦੀਆਂ ਨੇ, ਪਰ ਉਹਨੂੰ ਬਲਦ ਵਗੈਰਾ, ਘੋੜੇ ਵਗੈਰਾ ਖਿੱਚਦੇ ਹੁੰਦੇ ਸੀ ਰਥਾਂ ਨੂੰ। ਕਹਿੰਦੇ ਜਿਹੜਾ ਕਲਯੁਗ ਦਾ ਰਥ ਹੈ ਜਿਹਦੇ ਵਿੱਚ ਕਿ ਅਗਨ ਭਰੀ ਹੋਈ ਹੈ ਨਾ, ਛੋਟੀ ਜਿਹੀ ਗੱਲ ਦਾ ਗੁੱਸਾ, ਮਾਂ ਨੇ ਪੁੱਤ ਨੂੰ ਘੂਰਤਾ, ਪੁੱਤ ਨੇ ਮਾਂ ਨੂੰ ਮਾਰਤਾ, ਪਿਓ ਨੇ ਪੁੱਤ ਨੂੰ ਕੁਛ ਕਹਿਤਾ, ਪੁੱਤ ਨੇ ਪਿਓ ਨੂੰ ਮਾਰਤਾ, ਪਿਓ ਨੇ ਪੁੱਤ ਨੂੰ ਜ਼ਮੀਨ ਪਿੱਛੇ ਮਾਰਤਾ। ਦੇਖੋ ਇਹ ਰਿਸ਼ਤੇ ਜਿਹੜੇ ਹੈਗੇ ਸੀ ਨਾ ਸਤਯੁਗ ਦੇ ਵਿੱਚ ਬਹੁਤ ਏਦਾਂ ਸੀਗਾ ਕਿ ਇੱਕ ਮਾਂ, ਤੁਸੀਂ ਸੁਣ ਹੀ ਰਹੇ ਹੋ ਜਿਹੜੀਆਂ ਸਾਖੀਆਂ, ਕਿ ਆਪਣੇ ਨਿੱਕੇ ਨਿੱਕੇ ਪੁੱਤਾਂ ਦੇ ਟੋਟੇ ਵੀ ਝੋਲੀਆਂ ਦੇ ਵਿੱਚ ਪਵਾ ਕੇ, ਗਲਾਂ ਦੇ ਹਾਰ ਪਵਾ ਕੇ, ਪਰ ਆਪਦੇ ਧਰਮ ਤੋਂ ਨਹੀਂ ਹਾਰੇ। ਕਲਯੁਗ ਦੀਆਂ ਨਿਸ਼ਾਨੀਆਂ ਗੁਰੂ ਸਾਹਿਬ ਜੀ ਨੇ, ਇੱਕ ਆਪਾਂ ਕਹਿ ਦਿੰਦੇ ਹਾਂ ਵੀ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਜਿਹੜੀ ਉਹ ਬਹੁਤ ਨਹੀਂ ਮੰਨਦੇ ਹਨਾ, ਪਰ ਉਹਦੇ ਵਿੱਚ ਕੱਲੀ ਕੱਲੀ ਗੱਲ ਦੀ ਸੱਚਾਈ ਲਿਖੀ ਹੈ ਕਿ ਕਿਆਂ ਜਿਹੀਆਂ ਔਰਤਾਂ ਹੋਣਗੀਆਂ, ਔਰਤਾਂ ਆਪਣੀ ਸ਼ਰਮ ਭੁੱਲ ਜਾਣਗੀਆਂ, ਔਰਤਾਂ ਆਪਣੀ ਮਰਿਆਦਾ ਭੁੱਲ ਜਾਣਗੀਆਂ, ਔਰਤਾਂ ਆਪਣਾ ਜਿਹੜਾ ਕਿ ਉਹਨਾਂ ਦਾ ਧਰਮ ਹੈਗਾ, ਜਿਹੜਾ ਕਿ ਉਹਨਾਂ ਨੇ ਕਰਨਾ, ਉਹ ਸਭ ਕੁਝ ਭੁੱਲ ਜਾਣਗੀਆਂ। ਕਹਿੰਦੇ ਜਿਹੜੇ ਮਰਦ ਨੇ, ਇਹਦੇ ਵਿੱਚ ਕੱਲੀਆਂ ਔਰਤਾਂ ਨਹੀਂ, ਜਿਹੜੇ ਮਰਦ ਨੇ ਉਹ ਅਯਾਸਪਣੇ ਦੇ ਵਿੱਚ ਫਸ ਜਾਣਗੇ। ਆਪਦੇ ਘਰ ਦੀ ਜਿਵੇਂ ਆਪਣੀ ਪਤਨੀ ਤੋਂ ਬਾਹਰ ਮੂੰਹ ਮਾਰਨਾ, ਤੁਸੀਂ ਦੇਖਿਆ ਹੀ ਹੈਗਾ ਨਾ, ਦੋ ਦੋ ਸਾਲ ਦੀਆਂ ਧੀਆਂ ਦੇ ਨਾਲ ਰੇਪ ਹੋਣੇ, ਚਾਰ ਚਾਰ ਸਾਲ ਦੀਆਂ ਬੱਚੀਆਂ ਦੇ ਨਾਲ ਰੇਪ ਹੋਣੇ ਬਹੁਤ ਜ਼ਿਆਦਾ। ਹਜੇ ਤਾਂ ਕਲਯੁਗ ਦੇ ਵਿੱਚ ਇਹ ਵੀ ਲਿਖਿਆ ਵੀ ਨੌ ਸਾਲ ਦੀ ਲੜਕੀ ਨੇ ਨਾਨੀ ਅਖਵਾਉਣਾ, ਦਸ ਦਸ ਬਾਰਾਂ ਬਾਰਾਂ ਸਾਲ ਦੀਆਂ ਤਾਂ ਕਹਾ ਹੀ ਰਹੀਆਂ ਨੇ, ਪੰਜ ਪੰਜ ਸੱਤ ਸੱਤ ਸਾਲ ਦੀਆਂ ਬੱਚੀਆਂ, ਸੱਤ ਸਾਲ ਤੋਂ ਲੈ ਕੇ ਬਾਰਾਂ ਸਾਲ ਦੀਆਂ ਬੱਚੀਆਂ ਤੱਕ ਨੂੰ ਪੀਰੀਅਡ ਆਉਣੇ ਸ਼ੁਰੂ ਹੋ ਗਏ ਨੇ। ਇਹਦਾ ਨੁਕਸਾਨ ਜਿਹੜਾ ਤੁਹਾਨੂੰ ਹੋਣਾ ਹੈ ਤੁਸੀਂ ਸੋਚ ਵੀ ਨਹੀਂ ਸਕਦੇ।
ਕਹਿੰਦੇ ਜਿਹੜਾ ਕਲਯੁਗ ਦਾ ਰਥ ਹੈ ਨਾ, ਉਹ ਕਾਮ ਕ੍ਰੋਧ ਦਾ ਭਰਿਆ ਹੋਇਆ, ਅਗਣ ਦਾ ਇੱਕ ਅੱਗ ਦਾ ਭਰਿਆ ਹੋਇਆ, ਉਹਦੇ ਮੂਹਰੇ ਜਿਹੜੇ ਹੱਕ ਰਹੇ ਨੇ ਉਹਨੂੰ, ਬਲਦ ਲਾ ਲਓ, ਜਿਵੇਂ ਘੋੜੇ ਲਾ ਲਓ ਹੱਕਦੇ ਨੇ, ਉਹ ਜਿਹੜੇ ਉਹਨੂੰ ਹੱਕ ਰਹੇ ਨੇ ਨਾ, ਉਹ ਕਾਮ ਤੇ ਕ੍ਰੋਧ ਹੈ। ਜਦੋਂ ਆਪਾਂ ਨੂੰ ਕ੍ਰੋਧ ਚੜਿਆ ਹੁੰਦਾ ਨਾ, ਆਪਾਂ ਬੜਾ ਗੁੱਸੇ 'ਚ ਪਤਾ ਨਹੀਂ ਕੀ ਕੁਛ ਕਰ ਦਿੰਦੇ ਹਾਂ, ਨਾ ਸੋਚਣ ਦੀ ਸ਼ਕਤੀ ਖਤਮ ਹੋ ਜਾਂਦੀ ਹੈ, ਸਮਝਣ ਦੀ ਸ਼ਕਤੀ ਖਤਮ ਹੋ ਜਾਂਦੀ ਹੈ। ਜਦੋਂ ਕਹਿੰਦੇ ਅੱਗ ਦਾ ਭਰਿਆ ਹੋਇਆ ਰੇੜਾ, ਅੱਗ ਦੇ ਭਰੀ ਹੋਈ ਕੋਈ ਟਰਾਲੀ ਲਾ ਲਓ, ਜਦੋਂ ਉਹਨੂੰ ਗੁੱਸੇ ਦੇ ਵਿੱਚ ਕੋਈ ਅੱਗੋਂ ਚਲਾਊਗਾ ਤਾਂ ਉਹ ਖੰਡਾਊਗਾ ਹੀ ਨਾ। ਉਹੀ ਚੀਜ਼ ਹੈ। ਹਜੇ ਤਾਂ ਕੁਛ ਵੀ ਨਹੀਂ ਹੈਗਾ, ਆਉਣ ਵਾਲਾ ਸਮਾਂ ਇੰਨਾ ਤਾਂਡਵ ਭਰਿਆ ਹੋਵੇਗਾ ਕਿ ਤੁਸੀਂ ਸੋਚ ਵੀ ਨਹੀਂ ਸਕਣੇ। ਘਰਾਂ ਦੇ ਵਿੱਚੋਂ ਧੀਆਂ ਨੂੰ ਕੱਢ ਕੱਢ ਕੇ ਲਿਜਾ ਲਿਜਾ ਕੇ ਨੋਚਣਾ ਹੈ। ਇੱਥੇ ਤੱਕ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ, ਇੱਥੇ ਤੱਕ ਕਿ ਤੁਸੀਂ ਸਮੇਂ ਦੇ ਜਿਹੜਾ ਕਲਯੁਗ ਦੇ ਵਿੱਚ ਹੋਣਾ ਹੈ ਨਾ, ਉਹ ਬਹੁਤ ਭਿਆਨਕ ਰੂਪ ਹੋਣਾ ਹੈ। ਇਹਦੇ ਵਿੱਚ ਸਭ ਤੋਂ ਵੱਧ ਨੁਕਸਾਨ ਹੋਣਾ ਹੈਗਾ ਸਿੱਖ ਧਰਮ ਦਾ। ਕਿਉਂ ਹੋਣਾ ਹੈਗਾ? ਕਿਉਂਕਿ ਤੁਸੀਂ ਦੇਖ ਹੀ ਰਹੇ ਹੋਗੇ ਸਾਰੇ ਭੈਣ ਭਰਾ, ਐਂਡ ਤੇ ਵੀ ਇੱਕੋ ਹੀ ਰਾਜ ਰਹਿਣਾ, ਇਹ ਵੀ ਲਿਖਿਆ ਹੋਇਆ, ਕਹਿੰਦੇ ਖਾਲਸਾ ਰਾਜ ਰਹਿਣਾ। ਸਿੱਖ ਤੇ ਖਾਲਸਾ ਇਹ ਦੋਨੋਂ ਅਲੱਗ ਨੇ, ਕਿਉਂਕਿ ਖਾਲਸਾ ਉਹ ਹੈ ਜਿਹੜਾ ਕਿ ਹਰ ਇੱਕ ਚੀਜ਼ ਤੋਂ ਉੱਪਰ ਹੈ। ਨਾ ਉਹਦੇ ਵਿੱਚ ਅਮੀਰ ਗਰੀਬ ਹੈ, ਨਾ ਉਹਦੇ ਵਿੱਚ ਹਿੰਦੂ ਮੁਸਲਿਮ ਸਿੱਖ ਹੈ, ਨਾ ਉਹਦੇ ਵਿੱਚ ਕੋਈ ਧਰਮ ਹੈ। ਉਹ ਇੱਕ ਵਾਹਿਗੁਰੂ ਜੀ ਨੇ ਆਪਦਾ ਰੂਪ ਦਿੱਤਾ ਖਾਲਸੇ ਨੂੰ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੈ ਕਰੋ ਨਿਵਾਸ। ਗੁਰੂ ਸਾਹਿਬ ਜੀ ਨੇ ਖਾਲਸੇ ਨੂੰ ਬਹੁਤ ਉੱਪਰ ਰੱਖਿਆ। ਸਿੱਖ ਤਾਂ ਆਪਾਂ ਛੋਟੀ ਜਿਹੀ ਗੱਲ ਤੇ ਆਪਦੇ ਆਪ ਨੂੰ ਕੁਰਸੀਆਂ ਪਿੱਛੇ ਲੜੀ ਜਾਂਦੇ, ਆਪਾਂ ਖਾਲਸੇ ਨਹੀਂ ਬਣ ਸਕਦੇ। ਉਹ ਖਾਲਸਾ ਜਿਹੜਾ ਆਉਣਾ ਹੈ ਨਾ, ਉਹ ਖਾਲਸਾ ਜਿਹੜਾ ਹੋਣਾ ਹੈ ਨਾ, ਉਹ ਅਲੱਗ ਹੋਣਾ। ਇਹ ਆਪਾਂ ਨੂੰ ਨਹੀਂ ਪਤਾ ਕਿ ਕਦੋਂ ਹੋਣਾ, ਕੀ ਹੋਣਾ ਹੈਗਾ, ਪਰ ਜੋ ਆਪਣੇ ਸਾਹਮਣੇ ਹੋ ਰਿਹਾ ਆਪਾਂ ਉਹ ਤੋਂ ਸਾਵਧਾਨ ਰਹੀਏ, ਉਹ ਤੋਂ ਸਤਰਕ ਰਹੀਏ। ਉਹ ਕਿਵੇਂ ਰਹਿ ਸਕਦੇ ਆ? ਆਪਣੇ ਸੰਗਰੂਰ ਨਾਨਕਿਆਣਾ ਸਾਹਿਬ ਹੈ, ਗੁਰਦੁਆਰਾ ਸਾਹਿਬ ਹੈ ਨਾਨਕਿਆਣਾ ਸਾਹਿਬ, ਉੱਥੇ ਕਲਯੁਗ ਦੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਿਲਾਪ ਹੋਇਆ ਸੀ। ਤੇ ਕਲਯੁਗ ਕਹਿੰਦੇ ਬਹੁਤ ਭਿਆਨਕ ਰੂਪ ਲੈ ਕੇ ਇੱਕ ਜਿੰਨ ਹੁੰਦਾ ਜਿਵੇਂ ਹਨਾ, ਨਾਗਣ ਅਵਸਥਾ ਦੇ ਵਿੱਚ ਗੁਰੂ ਸਾਹਿਬ ਜੀ ਦੇ ਸਾਹਮਣੇ ਆਇਆ ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਗੁਰੂ ਸਾਹਿਬ ਜੀ ਇਹ ਤਾਂ ਅੱਜ ਆਪਾਂ ਨੂੰ ਸਾਰਾ ਕੁਝ ਤਲੀਆ ਮੇਟ ਕਰ ਦੋ, ਕੀ ਆ ਰਿਹਾ ਹੈ? ਤੇ ਜਦੋਂ ਗੁਰੂ ਸਾਹਿਬ ਜੀ ਨੇ ਕਿਹਾ, ਕਹਿੰਦੇ ਤੂੰ ਸਾਹਮਣੇ ਪ੍ਰਗਟ ਹੋ, ਤੂੰ ਹੈ ਕੌਣ? ਤਾਂ ਉਸਨੇ ਇੱਕ ਮੂਰਤ ਧਾਰਨ ਕੀਤੀ ਕਿ ਮੈਂ ਕਲਯੁਗ ਦੀ ਇੱਕ ਮੂਰਤ ਹਾਂ। ਕਹਿੰਦੇ ਫਿਰ ਤੂੰ ਨਗਨ ਅਵਸਥਾ ਦੇ ਵਿੱਚ ਕਿਉਂ ਆਏਗਾ, ਇੱਕ ਵਿਕਰਾਲ ਰੂਪ ਕ੍ਰੋਧ ਤੋਂ ਇਹ ਕਿਉਂ ਤੂੰ ਇਦਾਂ ਹੋਇਆਗਾ? ਤੇ ਕਲਯੁਗ ਨੇ ਕਿਹਾ ਕਿ ਮੇਰੇ ਯੁੱਗ ਦੇ ਵਿੱਚ ਸਿਰਫ ਦੋ ਚੀਜ਼ਾਂ ਦਾ ਪ੍ਰਤਾਪ ਰਹੂਗਾ, ਇੱਕ ਕ੍ਰੋਧ ਤੇ ਇੱਕ ਕਾਮ ਤੇ ਇੱਕ ਪੈਸਾ। ਕ੍ਰੋਧ ਤਾਂ ਤੁਸੀਂ ਦੇਖ ਹੀ ਰਹੇ ਹੋ, ਇੱਕ ਚਾਰ ਸਾਲ ਦਾ ਤਿੰਨ ਸਾਲ ਦਾ ਬੱਚਾ ਆਪਦੇ ਮਾਂ-ਬਾਪ ਤੋਂ ਕੁਛ ਜੇ ਕੋਈ ਬੋਲਦਾ ਨਾ ਤਾਂ ਉਹ ਸੁਣਨ ਨੂੰ ਤਿਆਰ ਨਹੀਂ, ਉਹ ਬਰਦਾਸ਼ਤ ਕਰਨ ਨੂੰ ਤਿਆਰ ਨਹੀਂ।
ਇਹ ਸਭ ਤੋਂ ਵੱਡੀ ਕਲਯੁਗ ਦੀ ਨਿਸ਼ਾਨੀ ਹੈ। ਕਹਿੰਦੇ ਵੀ ਤੂੰ ਕੱਪੜੇ ਬਸਤਰ ਕਿਉਂ ਨਹੀਂ ਪਹਿਨੇ ਹੈਗੇ, ਤੂੰ ਨਗਨ ਅਵਸਥਾ ਦੇ ਵਿੱਚ ਕਿਉਂ ਹੈ? ਤੇ ਉਹਨੇ ਕਿਹਾ ਸੀ ਕਿ ਮੇਰੇ ਜਦੋਂ ਯੁੱਗ ਦੇ ਵਿੱਚ, ਮੇਰੇ ਯੁੱਗ ਦਾ ਜਦੋਂ ਪੂਰਾ ਮੈਂ ਜਵਾਨੀ ਤੇ ਹੋਊਂਗਾ ਨਾ, ਉਦੋਂ ਮਾਂ ਪੁੱਤ ਦਾ ਰਿਸ਼ਤਾ, ਭੈਣ ਭਰਾ ਦਾ ਰਿਸ਼ਤਾ, ਹੋਰ ਤਾਂ ਰਿਸ਼ਤੇ ਰਹਿ ਹੀ ਕਿਹੜੇ ਜਾਣਗੇ। ਉਹ ਅੱਜ ਹੋ ਰਿਹਾ। ਭਰਾ ਭਰਾ ਦਾ, ਭੈਣ ਦਾ ਰੇਪ ਕਰ ਰਿਹਾ, ਪਿਓ ਧੀ ਦਾ ਰੇਪ ਕਰ ਰਿਹਾ। ਦੇਖੋ, ਕਹਿਣ ਨੂੰ ਆਪਾਂ ਕਹਿ ਦਿੰਦੇ ਵੀ ਆਪਾਂ ਮਾਡਰਨ ਆ, ਵੀ ਕੱਪੜਿਆਂ ਦੇ ਵਿੱਚ ਇੱਕ ਇਨਸਾਨ ਦੀ ਸੋਚ ਦੇ ਵਿੱਚ ਹੁੰਦਾ, ਪਰ ਪਿਛਲੇ ਸਮੇਂ ਦੇ ਵਿੱਚ ਜਾਓ ਤੁਸੀਂ, ਜਦੋਂ ਧੀਆਂ ਦਾ ਬਦਨ ਢਕਿਆ ਹੁੰਦਾ ਸੀ ਨਾ, ਇੱਕ ਆਪਾਂ ਵੀਡੀਓ ਦੇਖਣ ਲੱਗ ਜਾਓ, ਕੋਈ ਵੀ ਹੈ ਨਾ ਇਦਾਂ ਦੀ ਵੀਡੀਓ ਦੇਖਣ ਲੱਗ ਜਾਓ ਤੁਸੀਂ, ਤੁਹਾਡਾ ਮਨ ਨਾ ਅੰਦਰੋਂ ਆਟੋਮੈਟਿਕਲੀ ਉਸ ਕਾਮ ਵਾਸ਼ਨਾ ਵੱਲ ਜਾਂਦਾ ਹੈ। ਨੜਿੰਨਵੇਂ ਪਰਸੈਂਟ ਜਿਹੜਾ ਆਪਣਾ ਅੱਜ ਕੱਲ੍ਹ ਲੱਚਰਤਾ ਚੱਲ ਰਹੀ ਹੈ ਨਾ, ਇਹਨੇ ਆਪਣੇ ਬੱਚਿਆਂ ਦੇ ਦਿਮਾਗ ਖਰਾਬ ਕੀਤੇ ਨੇ। ਨੜਿੰਨਵੇਂ ਪਰਸੈਂਟ ਜਿਹੜੇ ਮੇਰੀ ਏਜ ਦੇ ਨੇ, ਚਾਲੀ ਬਿਆਲੀ ਵਾਲੇ ਨੇ ਨਾ, ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਸੀਗਾ ਹਨਾ ਵੀ ਇਦਾਂ ਵੀ ਹੁੰਦਾ। ਆਪਾਂ ਟੀਵੀ ਹੁੰਦਾ ਸੀ, ਵੱਧ ਵੱਧ ਫਰਾਈਡੇ ਨੂੰ ਪਿਕਚਰ ਆਉਂਦੀ ਹੁੰਦੀ ਸੀ, ਉਹ ਵੀ ਮਾਂ-ਬਾਪ ਦੇਖਣ ਨਹੀਂ ਦਿੰਦੇ ਹੁੰਦੇ ਸੀ ਹਨਾ। ਇਦਾਂ ਖੇਡਦੇ ਫਿਰਦੇ ਫਿਰੀ ਜਾਂਦੇ ਹੁੰਦੇ ਸੀ। ਪੜ੍ਹਾਈ ਤੇ ਬਸ ਖੇਡਣਾ ਤੇ ਕੰਮ, ਇਹ ਤਿੰਨ ਚੀਜ਼ਾਂ ਹੁੰਦੀਆਂ ਸੀ। ਅੱਜ ਕੱਲ੍ਹ ਤਾਂ ਬੱਚੇ ਉੱਠਦੇ ਨੇ, ਬਾਅਦ ਚ ਪਹਿਲਾਂ ਮੋਬਾਈਲ ਚਾਹੀਦਾ ਉਹਨਾਂ ਨੂੰ। ਇਹ ਹਾਸੀ ਮਜ਼ਾਕ ਵਾਲੀ ਗੱਲ ਨਹੀਂ, ਇਹ ਬਹੁਤ ਸੀਰੀਅਸ ਮੁੱਦਾ ਹੈ। ਅਗਰ ਤੁਸੀਂ ਸਾਰੇ ਭੈਣ ਭਰਾ ਇਸ ਚੀਜ਼ ਤੇ ਨਾ ਡਟੇ ਤਾਂ ਦੇਖਣਾ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਘਰਾਂ ਦੇ ਵਿੱਚ ਹੀ ਅੱਗ ਮਚਣੀ ਹੈ। ਤੁਹਾਡੇ ਕੋਲੇ ਬਚਣ ਦਾ ਮੌਕਾ ਵੀ ਨਹੀਂ ਹੋਣਾ, ਇਦਾਂ ਦਾ ਹੋਣਾ। ਪਰ ਜਦੋਂ ਫਿਰ ਗੁਰੂ ਸਾਹਿਬ ਜੀ ਨੇ ਕਲਯੁਗ ਨੂੰ ਪੁੱਛਿਆ ਵੀ ਤਾਂ ਫਿਰ ਬਚੂਗਾ ਕਿਹੜਾ, ਤਾਂ ਕਲਯੁਗ ਨੇ ਕਿਹਾ ਸੀ ਕਿ ਜਿਹੜਾ ਵਾਹਿਗੁਰੂ ਜੀ ਦਾ ਸਿਮਰਨ ਕਰੇਗਾ। ਜਿਵੇਂ ਮੈਂ ਕੱਲ੍ਹ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਵੀ ਸੁਖਮਨੀ ਸਾਹਿਬ ਜੀ ਦਾ ਪਾਠ ਆਪਣੇ ਘਰ ਦੇ ਵਿੱਚ ਸ਼ੁਰੂ ਕਰੋ ਤਾਂ ਵੱਡਿਆਂ ਤੋਂ ਵੱਡੀਆਂ ਮੁਸ਼ਕਿਲਾਂ ਤੋਂ ਤੁਸੀਂ ਬਚ ਸਕਦੇ ਹੋ। ਆਪਣੇ ਘਰ ਦੇ ਵਿੱਚ ਜੋਤ ਧੂਫ ਲਗਾਉਣੀ ਸ਼ੁਰੂ ਕਰੋ, ਆਪਣੇ ਘਰ ਦੇ ਵਿੱਚ ਗੂਗਲ ਦੀ ਧੂਫ, ਆਪਣੇ ਘਰ ਦੇ ਵਿੱਚ ਸਿਮਰਨ ਪਾਠ ਪੂਜਾ। ਜਦੋਂ ਵੀ ਤੁਸੀਂ ਕੋਈ ਕੰਮਕਾਜ ਕਰਦੇ ਹੋ ਤਾਂ ਜਿੰਨਾ ਵੀ ਤੁਹਾਡੇ ਘਰ ਦਾ ਪਰਿਵਾਰ ਦਾ ਮਾਹੌਲ ਵਿਗੜਿਆ ਪਿਆ ਨਾ, ਤਾਂ ਤੁਸੀਂ ਰੋਟੀ ਪਾਣੀ ਸਿ ਕੁਛ ਵੀ ਕਰਦੇ ਨਾ, ਝਾੜੂ ਪੋਚਾ ਕਰਦੇ, ਤਾਂ ਤੁਸੀਂ ਵਾਹਿਗੁਰੂ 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 ਦਾ ਸਿਮਰਨ ਕਰਦੇ ਰਹੋ। ਤੇ ਇੱਕ ਨਾ ਆਪਣੀ ਜ਼ਿੰਦਗੀ ਦਾ ਨੇਮ ਬਣਾ ਲਓ ਕਿ ਜਪਜੀ ਸਾਹਿਬ ਜੀ ਦਾ ਪਾਠ ਤੁਸੀਂ ਕਦੇ ਨਾ ਭੁੱਲੋ। ਚਾਹੇ ਤੁਹਾਡੇ ਪ੍ਰਾਣ ਚਲੇ ਜਾਣ, ਪਰ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਨਹੀਂ ਭੁੱਲੋਗੇ, ਕਿਉਂਕਿ ਕਲਯੁਗ ਦੇ ਵਿੱਚ ਜਪਜੀ ਸਾਹਿਬ ਜੀ ਦਾ ਪਾਠ ਤੁਹਾਨੂੰ ਹਰ ਇੱਕ ਮੁਸ਼ਕਲ ਤੋਂ ਬਚਾਵੇਗਾ। ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ, ਬਹੁਤ ਅੱਗਾਂ ਕੀ, ਸੋਕੇ ਕੀ, ਤੰਗੀਆਂ, ਬਿਮਾਰੀਆਂ, ਬਹੁਤ ਕੁਝ ਹੋਣਾ ਹੈ। ਪਰ ਥੋੜ੍ਹਾ ਜਿਹਾ ਸਾਵਧਾਨ ਸਤਰਕ ਰਹੋ, ਆਪਣੇ ਦਿਮਾਗ ਤੋਂ ਕੰਮ ਲਓ, ਵਾਹਿਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਜੋਦੜੀਆਂ ਕਰੋ ਕਿ ਵਾਹਿਗੁਰੂ ਜੀ, ਦੇਖੋ ਯੁੱਗ ਬਦਲਦੇ ਰਹਿੰਦੇ ਨੇ, ਉਹਨੂੰ ਆਪਾਂ ਨਹੀਂ ਰੋਕ ਸਕਦੇ। ਜੋ ਆਉਣਾ ਹੈ, ਜੋ ਹੋਣਾ ਹੈ, ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ ਹੋਣਾ ਹੈ। ਪਰ ਆਪਾਂ ਇੰਨਾ ਕੁ ਕਰ ਸਕਦੇ ਹਾਂ ਕਿ ਵਾਹਿਗੁਰੂ ਜੀ ਸਾਨੂੰ ਭਾਣਾ ਮੰਨਣ ਦਾ ਬਲ ਬਖਸ਼ੀ, ਸਾਨੂੰ ਉਹ ਚੀਜ਼ ਤੋਂ ਬਚਾ ਕੇ ਰੱਖੀ ਵਾਹਿਗੁਰੂ ਜੀ ਕਿ ਸਾਡੀਆਂ ਅੱਖਾਂ ਸਾਹਮਣੇ ਸਾਡੇ ਬੱਚਿਆਂ ਨੂੰ ਅਸੀਂ ਮਰਦਾ ਨਹੀਂ ਦੇਖ ਸਕਦੇ।
ਇਹ ਮਜ਼ਾਕ ਨਹੀਂ ਹੈਗਾ, ਇਹ ਭਵਿੱਖ ਹੈ ਆਉਣ ਵਾਲਾ ਆਪਣਾ। ਤਾਂ ਸਾਰੇ ਭੈਣ ਭਰਾ ਸੰਭਲ ਜੋ, ਆਪਣੇ ਆਪ ਨੂੰ ਪਿੱਛੇ ਥੋੜਾ ਜਿਹਾ ਵੀਹ ਪੱਚੀ ਕੁ ਸਾਲ ਪਿੱਛੇ ਜਾ ਕੇ ਸੋਚਣੀ, ਆਪਣੀ ਦਿਮਾਗ ਨੂੰ ਸੋਚੋ। ਮਾਡਰਨ ਬਣਨ ਦੇ ਚੱਕਰ 'ਚ ਆਪਦੇ ਫਿਊਚਰ ਨੂੰ, ਆਪਦੇ ਆਉਣ ਵਾਲੇ ਜਿਹੜਾ ਭਵਿੱਖ ਹੈ ਉਹਨੂੰ ਖਰਾਬ ਨਾ ਕਰੋ। ਠੀਕ ਹੈ ਵੀ ਆਪਾਂ ਨੂੰ ਪੈਸਾ ਵੀ ਕਮਾਉਣਾ, ਆਪਾਂ ਨੇ ਜਿੱਦਾਂ ਦੀ ਸੁਸਾਇਟੀ ਆਪਣੇ ਰਹਿਣਾ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਸਾਰਾ ਕੁਝ ਹੀ ਪੋਚਾ ਫੇਰ ਦਈਏ। ਪਿੱਛੇ ਬਜ਼ੁਰਗਾਂ ਦੀਆਂ ਦਿੱਤੀਆਂ ਹੋਈਆਂ ਨਸੀਹਤਾਂ, ਗੁਰਬਾਣੀ, ਦੇਖੋ ਆਉਣ ਵਾਲਾ ਸਮਾਂ ਇਹੋ ਜਿਹਾ ਹੋਣਾ ਕਿ ਗੁਰਬਾਣੀ ਤੇ ਲੋਕਾਂ ਦਾ ਵਿਸ਼ਵਾਸ ਬਹੁਤ ਘਟ ਜਾਣਾ। ਚਾਹੇ ਹੁਣ ਜਿੰਨਾ ਮਰਜ਼ੀ ਹੈ, ਉਹ ਉੱਪਰੋਂ ਜਿੰਨਾ ਮਰਜ਼ੀ ਆਪਾਂ ਪੜ੍ਹੀ ਜਾਈਏ, ਪਰ ਵਿਸ਼ਵਾਸ ਬਹੁਤ ਘਟ ਜਾਣਾ। ਸਿਰਫ ਪੈਸਾ ਕਮਾਉਣ ਦਾ ਜਰੀਆ ਰਹਿ ਜਾਣਾ ਹੈਗਾ ਗੁਰਬਾਣੀ। ਪਰ ਜਿਹੜਾ ਇਨਸਾਨ ਖੁਦ ਆਪਣੀ ਵਾਸਤੇ, ਆਪਣੇ ਪਰਿਵਾਰ ਵਾਸਤੇ, ਆਪਣੇ ਭੈਣ ਭਰਾਵਾਂ ਵਾਸਤੇ ਜੋ ਵੀ ਹੈ, ਤਾਂ ਸੰਭਲ ਜੋ, ਨਹੀਂ ਤਾਂ ਫਿਰ ਸਮਾਂ ਕਹਿੰਦੇ ਸਭ ਕੁਝ ਸਿਖਾ ਦਿੰਦਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।